ਜੈ ਮਾਂ ਨੈਣਾਂ ਦੇਵੀ ਜੀ। ਕਰੋ ਦਰਸ਼ਨ ਦੀਦਾਰ ਸ਼ਕਤੀ ਪੀਠ ਮਾਤਾ ਸ਼੍ਰੀ ਨੈਣਾਂ ਦੇਵੀ ਜੀ ਦੇ ਮੰਦਿਰ ਦੇ। ਤੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਜੀ। ਤੇ ਭਵਨ ਦਾ ਰਾਤ ਵੇਲੇ ਦਾ ਅਲੌਕਿਕ ਨਜ਼ਾਰਾ ਵੇਖੋ ਜੀ। ਝੰਡੇ ਮਾਂ ਝੂਲਦੇ ਲਾਲ ਦਾਤੀ ਤੇਰੇ ਮੰਦਰਾਂ ਤੇ। ਤੇ ਇਹ ਆ ਜੀ ਹਵਨ ਕੁੰਡ। ਜੈ ਮਾਤਾ ਦੀ। ਤੇ ਇਹ ਆ ਜੀ ਯਾਦਗਾਰੀ ਗੇਟ ਜੱਟ ਜਿਉਣਾ ਮੋੜ ਦਾ। ਤੇ ਸੰਗਤਾਂ 10ਵੇਂ ਦਿਨ ਵੀ ਘਟਣ ਦਾ ਨਾਮ ਨਹੀਂ ਜੀ ਲੈ ਰਹੀ। ਸਾਚੇ ਦਰਬਾਰ ਕੀ ਜੈ। ਤੇ ਇਹ ਆ ਜੀ ਕੋਲਾ ਵਾਲਾ ਟੋਭਾ। ਜੈ ਮਾਂ ਨੈਣਾਂ ਦੇਵੀ ਜੀ। ਆਪ ਜੀ ਨੂੰ ਤੇ ਆਪ ਜੀ ਦੇ ਪੂਰੇ ਪਰਿਵਾਰ ਨੂੰ ਸਾਵਨ ਮੇਲੇ ਦੀਆਂ ਹਾਰਦਿਕ ਸ਼ੁਭਕਾਮਨਾਏਂ। ਅੱਜ ਹੈਗਾ ਜੀ ਮੇਲੇ ਦਾ 10ਵਾਂ ਦਿਨ ਤੇ ਆਪਾਂ ਜਾ ਰਹੇ ਆ ਜੀ ਸ਼ਕਤੀ ਪੀਠ ਮਾਤਾ ਸ਼੍ਰੀ ਨੈਣਾਂ ਦੇਵੀ ਜੀ ਦੇ ਮੰਦਿਰ ਤੇ। ਤੇ ਤੁਹਾਨੂੰ ਕਰਵਾਉਂਦੇ ਆ ਜੀ ਆਪਾਂ ਦਰਸ਼ਨ ਦੀਦਾਰ, ਕਿਉਂਕਿ ਦਿਨ ਵੇਲੇ ਤਾਂ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਵਾ ਹੀ ਦਿੱਤੇ ਸੀਗੇ ਜੀ। ਸੋ ਹੁਣ ਆਪਾਂ ਸੋਚਿਆ ਕਿ ਤੁਹਾਨੂੰ ਆਪਾਂ ਰਾਤ ਵੇਲੇ ਦਾ ਅਲੌਕਿਕ ਨਜ਼ਾਰਾ ਦਿਖਾਇਆ ਜਾਵੇ। ਸੋ ਆਪਾਂ ਘਰੋਂ ਨਿਕਲ ਚੁੱਕੇ ਆ ਜੀ ਤੇ ਹੁਣ ਆਪਾਂ ਪਹੁੰਚ ਚੁੱਕੇ ਆ ਜੀ ਕੋਲਾ ਵਾਲਾ ਟੋਭਾ। ਤੇ ਵੇਖੋ ਜੀ 10ਵੇਂ ਦਿਨ ਕੋਲਾ ਵਾਲਾ ਟੋਭਾ ਦੀਆਂ ਰੌਣਕਾਂ। ਬਾਕੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਜੀ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਮੀਂਹ ਬਹੁਤ ਪੈ ਰਿਹਾ ਸੀਗਾ ਤੇ ਧੁੰਦ ਵੀ ਬਹੁਤ ਜ਼ਿਆਦਾ ਪਈ ਹੋਈ ਸੀਗੀ, ਤੇ ਜਿਹਦੇ ਕਾਰਨ ਆਹਮੋ ਸਾਹਮਣੇ ਬੰਦਾ ਤੱਕ ਵੀ ਦਿਖਾਈ ਨਹੀਂ ਜੀ ਦੇ ਰਿਹਾ ਸੀਗਾ। ਸੋ ਆਪਾਂ ਭਗਤ ਜੀ ਤੁਹਾਡੇ ਲਈ ਫੇਰ ਵੀ ਵੀਡੀਓ ਲੈ ਕੇ ਆਉਂਦੇ ਆ ਜੀ, ਪਰ ਤੁਸੀਂ ਵੀਡੀਓ ਨੂੰ ਪੂਰਾ ਨਹੀਂ ਜੀ ਦੇਖਦੇ, ਸੋ ਐਵੇਂ ਨਾ ਕਰਿਆ ਕਰੋ ਜੀ। ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇੱਕ ਵਾਰ ਫੇਰ ਤੁਹਾਡੇ ਮੂਹਰੇ ਹੱਥ ਜੋੜ ਬੇਨਤੀ ਆ ਜੀ। ਤੇ ਲਓ ਜੀ ਭਗਤ ਪਿਆਰੇ, ਹੁਣ ਆਪਾਂ ਪਹੁੰਚ ਚੁੱਕੇ ਜੀ ਮਾਤਾ ਨੈਣਾਂ ਦੇਵੀ ਜੀ ਦੇ ਮੰਦਿਰ ਦੇ। ਤੇ ਇੱਧਰ ਪਾਰਕਿੰਗ ਆ, ਤੁਹਾਨੂੰ ਪਤਾ ਹੀ ਆ ਜੀ, ਆਪਾਂ ਤੁਹਾਨੂੰ ਪਹਿਲਾਂ ਹੀ ਕਈ ਵਾਰ ਦਿਖਾ ਚੁੱਕੇ ਆ ਜੀ। ਸੋ ਇਹ ਤੁਹਾਨੂੰ ਆਪਾਂ ਰਾਤ ਵੇਲੇ ਦਾ ਦ੍ਰਿਸ਼ ਦਿਖਾ ਰਹੇ ਆ ਜੀ। ਤੇ ਇਸ ਵਾਰ ਆਪਾਂ ਸ਼ਾਰਟਕਟ ਮਾਰ ਲਿਆ ਆ, ਨਹੀਂ ਤਾਂ ਆਪਾਂ ਦੂਸਰੇ ਰਸਤੇ ਜਾਈਦਾ ਆ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ ਜੀ।
ਤੇ ਦੁਕਾਨਾਂ ਵੀ ਵੇਖੋ ਜੀ, ਸਾਰੇ ਦੁਕਾਨਦਾਰ ਆਪਣੀਆਂ ਦੁਕਾਨਾਂ ਵਧਾ ਕੇ ਘਰੇ ਚੱਲ ਗਏ ਆ ਜੀ। ਆਜੋ ਆਜੋ ਹੁਣ ਭਗਤ ਪਿਆਰਿਓ, ਤੁਸੀਂ ਮੇਰੇ ਨਾਲ ਹੀ, ਤੁਹਾਨੂੰ ਕਰਵਾਉਂਦੇ ਆ ਜੀ ਆਪਾਂ ਦਰਸ਼ਨ ਦੀਦਾਰ ਸ਼ਕਤੀ ਪੀਠ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਮੰਦਿਰ ਦੇ। ਤੇ ਮੀਂਹ ਲੱਗਿਆ ਹੋਇਆ ਆ, ਰਸਤਾ ਤੁਸੀਂ ਦੇਖ ਹੀ ਰਹੇ ਹੋ। ਤੇ ਕੁਝ ਸੰਗਤਾਂ ਮੱਥਾ ਟੇਕ ਕੇ ਜਾ ਰਹੀ ਆ ਜੀ, ਤੇ ਸਾਡੇ ਵਰਗਿਆਂ ਨੇ ਹਲੇ ਮੱਥਾ ਟੇਕਣਾ ਆ। ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦੇ ਆ ਜੀ ਕਿ ਇਹ ਵੀਡੀਓ ਹੈਗੀ ਜੀ 3 ਤਾਰੀਖ ਤੇ ਰਾਤ ਦੇ ਲਗਭਗ 10 ਵਜੇ ਹੋਏ ਆ ਜੀ।
2000 रुपये का है। Okay okay, thank you.
ਪੈਦਲ ਯਾਤਰਾ ਆਏਗਾ। ਬੋਲ ਮਾਰ ਦੋ ਕਦੇ, ਆ ਜਾਓ।
ਮੰਤ ਟਿਊਬ ਲੈਣੀ ਬੇਟਾ।
ਜੈ ਬਾਪੂ ਦੀ। ਪ੍ਰਸ਼ਾਦ ਵਾਲੇ ਜੈ ਮੰਮੀ।
ਆਜੋ ਹੁਣ ਭਗਤ ਪਿਆਰਿਓ, ਤੁਸੀਂ ਵੀ ਕਰੋ ਜੀ ਸਾਡੇ ਨਾਲ ਦਰਸ਼ਨ। ਤੇ ਸੰਗਤਾਂ ਵੇਖ ਲਓ ਜੀ, ਰਾਤ ਵੇਲੇ ਵੀ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ ਜੀ। ਵੇਖ ਲਓ ਜੀ ਲਾਈਵ ਤਸਵੀਰਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ ਮਾਤਾ ਨੈਣਾ ਦੇਵੀ ਜੀ ਦੇ ਮੰਦਿਰ ਤੋਂ। ਜੈ ਮਾਤਾ ਦੀ। ਤੇ ਲੋ ਜੀ ਭਗਤ ਪਿਆਰਿਓ, ਹੁਣ ਤੁਸੀਂ ਵੀ ਕਰੋ ਜੀ ਸਾਡੇ ਨਾਲ ਨਾਲ ਦਰਸ਼ਨ ਦੀਦਾਰ ਸ਼ਕਤੀਪੀਠ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਮੰਦਿਰ ਦੇ।
ਬਲਕਾਰ ਕਿੱਧਰ ਆ? ਬਲਕਾਰ ਫੋਟੋ ਖਿੱਚਣੀ ਹੈ।
ਆਪਾਂ ਨੂੰ ਕੀ ਦਿੱਕਤ ਆ ਗਈ ਆਪਦਾ ਲੈਣ
ਉਧਰ ਖਿੱਚੇਗੇ ਜੀ, ਉੱਥੇ ਮੱਥਾ ਟੇਕ ਕੇ।
ਚਰਚੋ ਕਦੇ ਚਰਚੋ ਭਾਈ।
ਬੋਲ ਸਾਚੇ ਦਰਬਾਰ ਕੀ ਜੈ।
ਪੈਸੇ ਦਾ ਕੱਟ ਲੋ ਆ ਫੋਟੋਆਂ ਦੀ।
ਵੀਡੀਓ ਇੱਕ ਮਿੰਟ ਤੋਂ ਬਾਅਦ ਬਣਾਈ ਆਪਾਂ ਫੇਰ। ਅੱਗੇ ਵੀ ਦਿਖਾਉਂਗਾ, ਅੱਗੇ ਲਾਉਂਗਾ ਬਾਬੇ।
ਸਾਰਾ ਕੁਝ ਹੈਗਾ ਉੱਥੇ, ਜਿੱਥੇ ਪਤਾ ਸਫਾਈ ਕਰਦਾ ਹੁਣ ਵਿਹਲੇ ਹੀ ਹੋਏ ਤਾਂ ਡਿਊਟੀ ਉੱਥੇ।
ਉਹ ਆਜੋ ਮਰਿਆ ਉਹ
ਆਇਆ ਚਾਚੀ।
ਮੰਨੋ ਤਾਂ ਜੀ ਮੋੜੀ।
ਤੁਸੀਂ ਆ ਜਾਓ, ਇਹ ਯਾਤਰੀ ਆਏ ਨੇ।
ਇੱਥੋਂ ਫੜ। ਤੈਨੂੰ ਸਾਰਾ ਦਿਖਾ ਦੇ।
ਚੱਲ ਠੀਕ ਆ, ਚੰਗਾ।
ਰੁਕ ਜਾਵਾਂ ਆਪਾਂ।
ਦਸਾਂ ਪਾਉਂਦੇ ਰਹੋ ਆਪਣੀ ਆਪਣੀ। ਦਕਸ਼ਣਾ ਪਾਓ, ਖਾਲੀ ਨਹੀਂ ਹੁੰਦਾ ਹੋ ਯਾਰ। ਚਲੋ।
ਆ ਕੋਲੇ ਵੇ ਆ।
ਉਹ ਪ੍ਰਿੰਸਾ।
ਭੁੱਖ ਲੱਗੀ ਹੈ, ਰੋਟੀ ਖਵਾ ਲਓ।
ਬੋਲ ਸਾਚੇ ਦਰਬਾਰ ਕੀ ਜੈ। ਜੈ ਜੈ।
ਆ ਵੀ ਲੱਡੂ ਖਾ ਲੈਣਾ ਪੁੱਤ, ਲੈ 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 ਲੈ।
ਤੇ ਲਓ ਜੀ ਭਗਤ ਪਿਆਰਿਓ, ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਵਾ ਦਿੱਤੇ ਆ ਜੀ ਮੰਦਿਰ ਦੇ। ਤੇ ਹੁਣ ਆਪਾਂ ਨਿਕਲ ਗਿਆ ਜੀ ਮੰਦਿਰ ਤੋਂ ਬਾਹਰ ਵੱਲ ਨੂੰ। ਤੇ ਇੱਧਰ ਮਿਲਦੇ ਆ ਜੀ ਨਾਰੀਅਲ।
ਤੁਸੀਂ ਵੀ ਆ ਜਾਓ।
ਤੇ ਹੁਣ ਕਰੋ ਜੀ ਤੁਸੀਂ ਮਾਤਾ ਨੈਣਾ ਦੇਵੀ ਜੀ ਦੇ ਪੈਰਾਂ ਦੇ ਦਰਸ਼ਨ ਦੀਦਾਰ। ਮੈਂ ਹਰ ਵਾਰ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਆ, ਜਿਹੜੀ ਵੀ ਸੰਗਤ ਮਾਤਾ ਨੈਣਾ ਦੇਵੀ ਜੀ ਦੇ ਮੰਦਿਰ ਜਾਂਦੀ ਹੈ ਨਾ, ਉਹ ਜ਼ਰੂਰ ਇੱਥੇ ਵੀ ਮੱਥਾ ਟੇਕਿਆ ਕਰੋ ਜੀ, ਠੀਕ ਹੈ ਜੀ, ਕਿਉਂਕਿ ਸਭ ਤੋਂ ਪਹਿਲਾਂ ਮਾਤਾ ਰਾਣੀ ਦੇ ਚਰਨ ਇੱਥੇ ਹੀ ਪਏ ਆ ਜੀ।
ਮੇਰੇ 10,000, ਮੇਰੇ 15, ਤੇਰੇ 10 ਨੂੰ ਹੈ ਹੋਰ ਵੀ ਪੰਜ ਦੇ ਦੇ। ਹਾਂ। ਬੜੇ ਮੇਲ ਹੋਏ ਆ ਨਾ ਉਹ ਸਾਰੇ ਵੀ ਨਾ ਉਹ ਕਨੇ ਫਰਮ ਚੱਲਦੇ ਨੇ।
ਧੁੰਦ ਹੀ ਧੁੰਦ ਹੋਈ ਪਈ ਆ।
ਫੜਤਾ ਯਾਰ। ਜੈ ਮਾਤਾ ਦੀ, ਜੈ ਮਾਤਾ ਦੀ ਭਗਤ ਜੀ।
ਮਿੱਟੀ ਲੱਗੀ ਦੀਵਾਨ, ਦੀਵਾਨ ਲੱਗੀ ਦੀਵਾਨ।
ਤੇ ਵੇਖੋ ਜੀ, ਧੁੰਦ ਪਈ ਹੋਈ ਆ, ਸ਼ਾਇਦ ਵੀਡੀਓ ਦੇ ਵਿੱਚ ਨਾ ਆਵੇ, ਪਰ ਧੁੰਦ ਬਹੁਤ ਜ਼ਿਆਦਾ ਪਈ ਹੋਈ ਆ ਤੇ ਹਵਾ ਵੀ ਬਹੁਤ ਚੱਲ ਰਹੀ ਆ ਤੇ ਕਣੀਆਂ ਵੀ ਪੈ ਰਹੀਆਂ ਆ। ਤੇ ਇਸ ਵਕਤ ਤੁਸੀਂ ਸਾਹਮਣੇ ਵੀਡੀਓ ਦੇ ਵਿੱਚ ਵੇਖ ਰਹੇ ਹੋ ਜੀ ਸ਼ੇਰਾਂ ਵਾਲਾ ਗੇਟ। ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮੰਦਿਰ ਦੇ ਦਰਸ਼ਨ ਦੀਦਾਰ ਕਰਵਾ ਦਿੱਤੇ ਆ ਜੀ। ਤੇ 10ਵੇਂ ਦਿਨ ਮੇਲੇ ਦੀਆਂ ਰੌਣਕਾਂ ਤੁਹਾਨੂੰ ਸਾਰਾ ਕੁਝ ਹੀ ਦਿਖਾ ਦਿੱਤਾ ਹੈ ਜੀ ਇਸ ਵੀਡੀਓ ਦੇ ਵਿੱਚ। ਤੇ ਇਹ ਵੀਡੀਓ ਸੀਗੀ ਜੀ 3 ਅਗਸਤ ਰਾਤ ਵੇਲੇ ਦਾ ਅਲੌਕਿਕ ਦ੍ਰਿਸ਼ ਅਸੀਂ ਤੁਹਾਨੂੰ ਦਿਖਾਇਆ ਹੈ ਜੀ। ਤੇ ਆਪਾਂ ਨੂੰ ਘਰ ਪਹੁੰਚਦੇ ਪਹੁੰਚਦੇ ਵੱਜ ਗਏ ਸੀਗੇ ਜੀ 12। ਸੋ ਹੱਥ ਜੋੜ ਇੱਕ ਵਾਰ ਫੇਰ ਬੇਨਤੀ ਹੈ ਜੀ ਤੁਹਾਨੂੰ ਸਾਰਿਆਂ ਨੂੰ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਨਾ ਹੈ ਵੱਧ ਤੋਂ ਵੱਧ। ਬਾਕੀ ਦੱਸਿਓ ਹੈ ਨਾ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਮਿਲਦੇ ਆ ਜੀ ਨੈਕਸਟ ਵਲੋਗ 'ਚ। ਬਾਏ ਬਾਏ ਜੀ, ਰੱਬ ਰਾਖਾ।